ਜਦੋਂ ਦਾ ਇਹ ਲਾਗੂ ਹੋਇਆ ਹੈ, ਜਿਹੜੀ ਇਲੈਕਸ਼ਨ ਕਾਲ ਕਰ ਲਈ ਹੈ, ਉਦੋਂ ਬਾਅਦ ਤਿੰਨ ਕਿਸ਼ਤਾਂ ਦੇ ਵਿੱਚ ਬਿਹਾਰ ਦੀਆਂ ਔਰਤਾਂ ਨੂੰ 10-10 ਹਜ਼ਾਰ ਰੁਪਇਆ ਜਮ੍ਹਾਂ ਕਰਵਾ ਦਿੱਤਾ ਗਿਆ। ਉੱਥੇ ਬੰਦ ਹੋ ਜਾਣਾ ਚਾਹੀਦਾ ਸੀਗਾ ਜਦੋਂ ਇਲੈਕਸ਼ਨ ਕਾਲ ਹੋ ਗਈ ਹੈ। ਨਹੀਂ, ਉਹ ਤੋਂ ਬਾਅਦ ਅੱਜ ਤੀਜੀ ਕਿਸ਼ਤ ਕੱਲ੍ਹ ਜਾਂ ਪਰਸੋਂ ਹੋਣੀ ਹੈ ਜਾਂ ਕੱਲ੍ਹ ਨੂੰ ਹੋਣੀ ਸ਼ਾਇਦ। ਔਰ ਜਿਹੜਾ ਇਲੈਕਸ਼ਨ ਕਮਿਸ਼ਨ ਹੈ, ਉਹ ਇਸ ਗੱਲ ਦਾ ਕੋਈ, ਉਹਨੂੰ ਸ਼ਿਕਾਇਤ ਵੀ ਕੀਤੀ ਗਈ ਹੈ। ਕਿੱਧਰ ਨੂੰ ਜਾ ਰਿਹਾ ਦੇਸ਼? ਘੱਟੋ ਘੱਟ ਅੱਖਾਂ ਚੁੱਭਣ ਵਾਸਤੇ ਇਲੈਕਸ਼ਨ ਕਮਿਸ਼ਨ ਕਹੇ ਕੁਛ। ਇਲੈਕਸ਼ਨ ਕਮਿਸ਼ਨ ਇਸ ਗੱਲ ਨੂੰ ਕੁਛ ਵੀ ਕਰਨ ਤਿਆਰ, ਸੈਕਿੰਡ ਗੱਲ ਜਿਹੜੀ ਕੀਤੀ ਗਈ ਹੈ। ਛਠੀ ਮਈਆ ਦਾ ਅਪਮਾਨ ਕਹਿ ਰਹੇ ਨੇ ਮੋਦੀ ਸਾਹਿਬ ਬਈ ਜੇ ਆਹ ਪਹਿਲੀ ਵਾਰੀ ਹੋਇਆ ਜੀ ਛਠੀ ਮਈਆ ਦਾ ਅਪਮਾਨ। 13-14 ਸਾਲ ਹੋ ਗਏ ਨੇ, 11 ਸਾਲ ਹੋ ਗਏ ਨੇ, ਉਦੋਂ ਲੋੜ ਨਹੀਂ ਪਈ। ਹੁਣ ਬਿਹਾਰ ਦੀ ਇਲੈਕਸ਼ਨ, ਛਠੀ ਮਈਆ ਉੱਥੇ ਬਹੁਤੇ ਲੋਕ ਮੰਨਦੇ ਨੇ, ਉਸ ਕਰਕੇ ਉਹਨਾਂ ਨੇ ਕਿਹਾ ਵੀ ਅਪਮਾਨ ਹੋ ਰਿਹਾ। ਤੁਹਾਨੂੰ ਪਤਾ ਬਾਕੀ ਜਿਹੜਾ ਬਿਸਲਰੀ ਬੀਚ ਬਣਾਇਆ ਸੀਗਾ, ਬਿਸਲਰੀ ਕੀ ਉਹਨੂੰ ਕਹਿੰਦੇ ਆ, ਹਿੰਦੀ ਭੁੱਲ ਗਿਆ ਮੈਂ ਉਹਦਾ, ਜਿੱਥੇ ਜਾ ਕੇ ਇਸ਼ਨਾਨ ਕੀਤਾ ਜਾਂਦਾ ਜੀ, ਉਹ ਬਣਾਇਆ ਗਿਆ ਸੀ, ਉਹਦੇ ਬਾਰੇ ਕੋਈ ਗੱਲ ਨਹੀਂ ਹੋ ਰਹੀ, ਚੁੱਪ ਹੈ ਜੀ ਸਾਰਾ ਕੁਛ। ਮੈਂ ਜਿਹੜਾ ਯੋਗੀ ਹੈ, ਯੋਗੀ ਨੇ ਜਿਹੜੀ ਗੱਲ ਕਹੀ ਹੈ, ਤੁਸੀਂ ਸੋਚਣ ਵਾਲੀ ਗੱਲ ਹੈ ਕਿ ਜਿਹੜੀ ਉਹ ਗੱਲ ਕਹਿੰਦੇ ਆ, ਜੇ ਤੁਸੀਂ ਤਰਕ ਦੀ ਬੁੱਧੀ ਤੇ ਸੋਚੋਗੇ ਤਾਂ ਉਹ ਗੱਲ ਗਲਤ ਹੈ, ਪਰ ਤਰਕ ਤਾਂ ਹੈ ਹੀ ਨਹੀਂ ਸਿਆਸਤ ਵਿੱਚ। ਮਿਸਟਰ ਮੋਦੀ ਨੇ ਇਹ ਕਿਹਾ ਕਿ ਜਿਹੜੇ ਘੁਸਪੈਠੀਏ ਆ, ਦੇਖੋ ਹੁਣ ਸਰਕਾਰਾਂ ਕਹਿ ਰਹੀਆਂ ਨੇ, ਮੋਦੀ ਸਰਕਾਰ ਵੀ ਇਹ ਕਹਿ ਰਹੀ ਹੈ, ਮਿਸਟਰ ਮੋਦੀ ਵੀ ਕਹਿ ਰਹੇ ਨੇ ਘੁਸਪੈਠੀ ਹੈ।